ਆਹ ਦੇਖ ਲੋ, ਸ਼ਰੇਆਮ ਹੋਣ ਲੱਗੀਆਂ ਅਜਿਹੀਆਂ ਹਰਕਤਾਂ ਕਿ ਲੋਕ ਆਪਣੀਆਂ ਦੁਕਾਨਾਂ, ਸ਼ੋਰੂਮ ਤੇ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ। ਜੇਕਰ ਇਹ ਸਾਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਨਾ ਹੁੰਦੀਆਂ ਤਾਂ ਤੁਹਾਨੂੰ ਸ਼ਾਇਦ ਯਕੀਨ ਨਹੀਂ ਸੀ ਹੋਣਾ ਕਿ ਕਿਵੇਂ ਲੁਧਿਆਣਾ ਦੇ ਵਿੱਚ ਅਜਿਹੇ ਲੁਟੇਰਿਆਂ ਦੇ ਜਿਹੜੇ ਹੌਸਲੇ ਉਹ ਬੁਲੰਦ ਨੇ ਕਿ ਸ਼ਰੇਆਮ ਹਥਿਆਰਾਂ ਦੀ ਨੋਕ ਦੇ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ। ਸਭ ਤੋਂ ਪਹਿਲਾਂ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਫੈਕਟਰੀ ਦੇ ਮਾਲਕ ਨੇ ਦੱਸਿਆ ਹੈ ਕਿ ਕੁਝ ਲੁਟੇਰੇ ਉਸ ਦੇ ਅੰਦਰ ਜਿਹੜੇ ਕਿ ਦਾਖਲ ਹੋ ਜਾਂਦੇ ਨੇ ਤੇ ਹਥਿਆਰ ਦੀ ਨੋਕ ਦੇ ਉੱਤੇ ਉਸ ਨੂੰ ਡਰਾਉਣ ਧਮਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਫਰਾਰ ਹੋ ਜਾਂਦੇ ਨੇ, ਜਿਹਦੇ ਚੱਲਦੇ ਇਨਸਾਫ ਦੀ ਮੰਗ ਕੀਤੀ ਹੈ।
ਮਤਲਬ ਮੈਂ ਆਪਣਾ ਆਫਿਸ ਵਿੱਚ ਕੰਮ ਕਰਕੇ ਨਿਕਲ ਹੀ ਰਿਹਾ ਸੀ ਬਾਹਰ ਤੇ ਅਚਾਨਕ ਹੀ ਦੋ ਆਪਣਾ ਬੰਦੇ ਆਏ ਮੇਰੇ ਫੈਕਟਰੀ ਆਪਣਾ ਵੈਪਨ ਦੇ ਨਾਲ ਤੇ ਮੇਰੇ ਗਾਰਡ ਨੂੰ ਗਨ ਪੁਆਇੰਟ ਤੇ ਰੱਖ ਕੇ ਤੇ ਉਸ ਤੋਂ ਬਾਅਦ ਫਿਰ ਮੈਨੂੰ ਗਨ ਪੁਆਇੰਟ ਤੇ ਲਿੱਤਾ ਉਹਨਾਂ ਨੇ ਤੇ ਉਹਨਾਂ ਨੇ ਡਿਮਾਂਡ ਕੀਤੀ 50 ਲੱਖ ਰੁਪਏ ਦੀ ਕਿ ਸਾਨੂੰ ਖੜੇ ਪੈਰ 50 ਲੱਖ ਰੁਪਏ, ਜਿਹਦੇ ਤੇ ਜਿੰਨੇ 'ਚ ਇਹ ਸਭ ਗੱਲਬਾਤ ਕਰ ਰਹੇ ਸੀ ਤੇ ਨਾਲ ਦੇ ਨਾਲ ਮੇਰਾ ਡੀਵੀਆਰ ਵਗੈਰਾ ਸਭ ਉਹਨਾਂ ਨੇ ਡਿਸਟਰੋਏ ਕਰਤਾ, ਜਿਸ ਤੋਂ ਐਵੀਡੈਂਸ ਵਗੈਰਾ ਸਾਰਾ ਸਾਹਮਣੇ ਆਉਣਾ ਚਾਹੀਦਾ ਸੀਗਾ। ਤੇ ਬਸ ਜਦੋਂ ਇਹ ਮਤਲਬ ਗੱਲਬਾਤ ਹੋ ਰਹੀ ਸੀ ਤੇ ਜਦੋਂ ਮੈਂ ਉਹਨਾਂ ਨੂੰ ਕਨਵਿੰਸ ਨਹੀਂ ਕਰ ਪਾਇਆ ਕਿ ਮੇਰੇ ਕੋਲ ਇਹ ਅਮਾਉਂਟ ਹੈ ਨਹੀਂ ਇੱਦਾਂ ਦੀ, ਇਹੋ ਜਿਹੀ ਕੁਝ ਅਮਾਉਂਟ ਹੈ ਨਹੀਂ,
ਜੀ, ਹਿੱਟ ਵਗੈਰਾ ਵੀ ਕੀਤਾ ਤੁਹਾਨੂੰ?
ਤੇ ਫਿਰ ਉਹਨਾਂ ਨੇ ਮੇਰੇ ਨਾਲ ਹੱਥਾਪਾਈ ਕੀਤੀ। ਹੱਥਾਪਾਈ 'ਚ ਫਿਰ ਆਪਣਾ ਮਤਲਬ ਹੱਥ ਪਾਈ 'ਚ ਉਹਨਾਂ ਨੂੰ ਵੀ ਲੱਗੀ ਹੈ ਤੇ ਮੈਨੂੰ ਵੀ ਲੱਗੀ। ਤੇ ਉਹਦੇ 'ਚ ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮਤਲਬ ਇੱਕ ਕਾਈਂਡ ਆਫ ਉਹ ਕਨਵਿੰਸ ਜਿਹਾ ਹੋ ਗਿਆ, ਉਹਨਾਂ ਨੂੰ ਪਤਾ ਲੱਗਿਆ ਕਿ ਜ਼ਿਆਦਾ ਦੇਰ ਅਸੀਂ ਇੱਥੇ ਰੁਕ ਨਹੀਂ ਸਕਦੇ, ਪੈਸੇ ਪੂਸੇ ਹੈ ਨਹੀਂ ਮੇਰੇ ਕੋਲ, ਤੇ ਉਹ ਨਿਕਲ ਗਿਆ ਉਹ।
ਉਸ ਟਾਈਮ ਦਫ਼ਤਰ 'ਚ ਤੁਸੀਂ ਕਿੰਨੇ ਬੰਦੇ ਸੀ?
ਮੈਂ ਸੀਗਾ ਤੇ ਇੱਕ ਮੇਰੀ ਲੇਬਰ ਸੀਗੀ, ਲੇਬਰ ਸੀ ਤੇ ਇੱਕ ਦੁਕਾਨ ਦਾ ਮੁੰਡਾ ਵੀ ਸੀਗਾ, ਫੈਕਟਰੀ ਦੇ ਮੁੰਡਾ ਵੀ ਸੀਗਾ।
ਸਰ, ਕੁੱਲ ਕਿੰਨੇ ਲੋਕ ਸੀਗੇ ਜਿਨ੍ਹਾਂ ਵੱਲੋਂ ਇਹ ਵਾਰਦਾਤ ਮਤਲਬ ਅੰਜਾਮ ਦਿੱਤਾ ਗਿਆ?
ਟੋਟਲ ਦੋ ਸੀਗੇ।
ਤੇ ਦੋ ਮਤਲਬ ਸਰਦਾਰ ਸੀ, ਮੋਨੇ ਸੀ?
ਮੋਨੇ ਸੀਗੇ, ਮੋਨੇ ਸੀਗੇ।
ਮੋਨੇ ਸੀ।
ਇਹਨਾਂ ਨੇ ਮਾਸਕ ਪਾਇਆ ਸੀਗਾ ਤੇ ਹੱਥ ਪਾਈ 'ਚ ਮਾਸਕ ਵੀ ਲੱਥ ਗਿਆ ਸੀਗਾ ਇੱਕ
ਕਿਸੇ
ਇਹ ਜਗ੍ਹਾ ਜਗ੍ਹਾ
ਮੁੰਡੇ ਦਾ।
ਦੀ ਪਹਿਚਾਣ ਵਗੈਰਾ?
ਕਿਹੜੀ ਪੈਂਦੀ ਹੈ ਜਿਸ ਜਗ੍ਹਾ ਤੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇਸ ਸੁੰਦਰ ਨਗਰ ਹੈ, ਸਾਡੇ ਏਰੀਆ ਦਾ ਨਾਮ ਜਗਤ ਨਗਰ ਪੈਂਦਾ ਹੈ।
ਤਰੇਸੀ ਨਗਰ ਦਾ।
ਅੱਛਾ, ਤੇ ਕਿਸ ਚੀਜ਼ ਦਾ ਕੰਮ ਹੈ? ਕਿਸ
ਆਪਣਾ manufacturing of garments, winter wear ਦਾ ਆਪਣਾ।
ਠੀਕ ਹੈ, ਕਿੰਨੇ ਸਮੇਂ ਤੋਂ ਤੁਸੀਂ ਮਤਲਬ ਇਹ ਵਪਾਰ ਕਰ ਰਹੇ ਹੋ ਇੱਥੇ ਇਸ ਜਗ੍ਹਾ ਤੇ?
ਇਸ ਜਗ੍ਹਾ ਤੇ ਮੈਂ 2015 ਤੋਂ, 10 ਸਾਲ ਹੋ ਗਏ ਮੈਨੂੰ।
10 ਸਾਲ ਤੋਂ ਪਹਿਲਾਂ ਵੀ ਕਦੀ ਇਹੋ ਜਿਹੀ ਵਾਰਦਾਤ ਹੋਈ ਹੈ, ਕਦੀ ਕਿਸੇ ਨੇ ਕੋਸ਼ਿਸ਼ ਕੀਤੀ ਹੋਵੇ?
ਨਹੀਂ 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 ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ, ਇਹੋ ਜਿਹਾ ਕਦੇ ਵੀ ਨਹੀਂ ਹੋਇਆ।
ਕੋਈ ਪਹਿਚਾਣ ਵੀ, ਜਿਵੇਂ ਤੁਸੀਂ ਕਹਿ ਰਹੇ ਹੋ ਮਾਸਕ ਉਤਾਰਨ ਦੀ ਕੋਸ਼ਿਸ਼, ਕੋਈ ਲੱਗਾ ਕੋਈ ਪੁਰਾਣਾ ਵਰਕਰ ਵਗੈਰਾ ਜਾਂ ਕਿਸੇ ਨਾਲ ਕੋਈ ਰੰਜਿਸ਼ ਵਗੈਰਾ ਇਦਾਂ ਦਾ ਕੁਝ?
ਨਹੀਂ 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 ਨਹੀਂ, ਇਹ ਨਹੀਂ ਨਹੀਂ, ਇਹ ਨਹੀਂ ਨਹੀਂ, ਕਹਿੰਦੇ ਕਿ ਅਸੀਂ ਜੱਗੂ ਦੇ ਬੰਦੇ ਆ, ਤੈਨੂੰ ਪਤਾ ਨਹੀਂ ਕੌਣ ਆ, ਅਸੀਂ ਤਾਂ ਜੱਗੂ ਦੇ ਬੰਦੇ ਆ।
ਅੱਛਾ।
ਤੇ ਜੋ ਅਸੀਂ ਮੈਨੂੰ ਨਹੀਂ ਪਤਾ ਕੌਣ ਹੈ, ਗੈਂਗਸਟਰ ਹੈ ਨਹੀਂ ਹੈ, ਮੈਨੂੰ ਨਹੀਂ ਪਤਾ।
ਜੱਗੂ ਗੈਂਗਸਟਰ?
ਉਹ ਕਹਿੰਦੇ ਜੱਗੂ ਦੇ ਬੰਦੇ ਆ, ਸਾਨੂੰ ਜੱਗੂ ਨੇ ਭੇਜਿਆ ਹੈ।
ਪਹਿਲਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ, ਕਾਲ ਵਗੈਰਾ ਜਾਂ ਕੋਈ ਇਦਾਂ ਦਾ ਕੁਝ ਆਇਆ ਹੋਵੇ ਤੁਹਾਨੂੰ ਪਹਿਲਾਂ?
ਨਹੀਂ, ਕਦੇ ਵੀ ਨਹੀਂ ਆਇਆ ਲਾਈਫ ਵਿੱਚ।
ਸਿੱਧਾ ਆ ਕੇ ਉਹ ਤੁਹਾਡੇ ਫੈਕਟਰੀ ਦੇ ਅੰਦਰ ਵੜ ਗਏ?
ਹਾਂਜੀ।
ਤੇ ਸੀਸੀਟੀਵੀ ਲੱਗੀ ਸੀ?
ਹਾਂ, ਹਾਂਜੀ।
ਸੀਸੀਟੀਵੀ ਲੱਗੇ ਫੈਕਟਰੀ 'ਚ? ਤੇ ਘਟਨਾ ਕੈਦ ਹੋਈ ਕੈਮਰੇ 'ਚ ਕੁਛ ਥੋੜ੍ਹੀ ਬਹੁਤ?
ਹਾਂ, ਜਿੰਨੀ ਕੁ ਦੇਰ ਮਤਲਬ ਉਹਨਾਂ ਨੇ ਡਿਸਟਰੋਏ ਨਹੀਂ ਕੀਤਾ ਸੀਗਾ, ਡਿਸਟਰੋਏ ਕਰਨ ਤੋਂ ਪਹਿਲਾਂ ਪਹਿਲਾਂ ਵਾਲਾ ਸਾਰਾ ਜਿਹੜਾ ਵਾਰਦਾਤ ਹੈ ਉਹ ਰਿਕਾਰਡ ਵਿੱਚ ਆ ਚੁੱਕਿਆ ਹੈ।
ਕਿੰਨਾ ਕੁ ਸਮਾਂ ਫੈਕਟਰੀ 'ਚ ਰਹੇ ਨੇ?
5-10 ਮਿੰਟ ਤੱਕ ਰਹੇ ਨੇ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤਾਂ ਕੁਝ ਵੀ ਨਹੀਂ ਹੋਇਆ, ਕਿਸੇ ਵੀ ਚੀਜ਼ ਦਾ ਨੁਕਸਾਨ ਨਹੀਂ ਹੋਇਆ।
ਪੁਲਿਸ ਕੁਝ ਕੈਸ਼ ਲੈ ਕੇ ਗਏ ਕੁਝ ਇੱਦਾਂ?
ਨਹੀਂ।
ਪੁਲਿਸ ਨੂੰ ਇਨਫੋਰਮ ਕਰਤਾ?
ਹਾਂਜੀ, ਪੁਲਿਸ ਨੂੰ ਇਨਫੋਰਮ ਕਰ ਚੁੱਕੇ, ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ।
ਤੇ ਅੱਜ ਮੌਕੇ ਤੇ ਹੀ ਪਹੁੰਚੀ ਹੈ ਪੁਲਿਸ?
ਹਾਂਜੀ, ਅੱਜ ਵੀ ਪਹੁੰਚੀ, ਕੱਲ ਵੀ ਪਹੁੰਚੀ ਸੀਗੀ।
ਕਿਆ ਦੇਖਿਆ ਜਾਵੇ ਤਾਂ ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਜਿਸ ਦੇ ਚੱਲਦੇ ਲੋਕ ਹੁਣ ਕਿਸੇ ਪਾਸੇ ਵੀ ਆਪਣੇ ਆਪ ਨੂੰ ਨਾ ਹੀ ਦੁਕਾਨਦਾਰ ਤੇ ਨਾ ਹੀ ਲੋਕ ਸੁਰੱਖਿਅਤ ਮਹਿਸੂਸ ਕਰ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।